ਨਹੀਂ ਨਹੀਂ, ਕੋਈ
ਉੱਤੋਂ ਅਸੀਂ ਤਾਂ ਬ- ਬਾਹਰ ਖੜੇ ਸੀ, ਉੱਤੋਂ ਧੂੰਆਂ ਆ ਰਿਹਾ ਸੀਗਾ। ਜੋ ਦੇਖਿਆ ਉੱਤੇ ਪੂਰਾ ਫੈਲੀ ਹੋਈ ਸੀ ਅੱਗ।
ਅੱਛਾ, ਕਿਹੜੀ ਰੋਡ ਤੇ?
ਦੁਗਰੀ ਰੋਡ, ਆਤਮ ਪਾਰਕ, ਲੁਧਿਆਣਾ।
ਹੈ ਕਿ ਅੰਦਰ ਕੰਮ ਕਰਦਾ ਇਹਨਾਂ ਦਾ?
ਕੰਮ ਕਾਰ ਅਸੈਸਰੀ ਦਾ ਸਾਰਾ, ਗੱਡੀਆਂ ਦੇ ਸ਼ੋਰ ਅੰਦਰ ਦੁਕਾਨਾਂ ਨੇ, ਸਾਰਾ ਸਮਾਨ ਖਰਾਬ ਹੋ ਗਿਆ।
ਅੱਛਾ ਜੀ।
ਚਾਰ ਪੰਜ ਦੁਕਾਨਾਂ ਨੇ, ਸਾਰਿਆਂ ਦਾ ਸਮਾਨ ਖਰਾਬ ਹੋ ਗਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਹੁਣ?
ਅਸੀਂ ਬਾਹਰ ਖੜੇ ਸੀ, ਸਾਨੂੰ ਉੱਤੋਂ ਧੂੰਆਂ, ਬਿਜਲੀ ਸ਼ਾਰਟ ਸਰਕਟ ਕਰ ਗਈ ਇੱਥੇ।
ਤੇ ਹੁਣ ਕੀ ਹਾਲਾਤ ਨੇ ਅੰਦਰ?
ਹੁਣ ਇਸ ਟਾਈਮ ਫਾਇਰ ਬ੍ਰਿਗੇਡ ਲੱਗੀ ਹੋਈ ਹੈ, ਹਾਲ ਤੱਕ ਤਾਂ ਅੱਗ ਬੁਝੀ ਨਹੀਂ ਹੈਗੀ।
ਤੇ ਮਾਲਕ ਨੂੰ ਕੀਤਾ ਫੋਨ ਉਹਨਾਂ ਗੱਲ?
ਦੁਕਾਨਾਂ ਦੇ ਮਾਲਕ ਆਏ ਹੋਏ ਨੇ, ਉਹ ਬਾਹਰ ਨਾਲ ਲੱਗੇ ਹੋਏ ਨੇ।
ਇਹ ਕਿਹੜੀ ਜਗ੍ਹਾ ਭਾਜੀ ਅੱਗ ਲੱਗੀ ਹੈ, ਕਿਵੇਂ ਲੱਗੀ ਹੈ, ਇਹ ਪਤਾ ਲੱਗਿਆ ਕੁਛ?
ਇਹ ਆਪਣੇ ਦੁੱਗਰੀ ਰੋਡ ਤੇ ਦੁੱਗਰੀ ਰੋਡ ਤੇ ਅੱਗ ਲੱਗੀ ਤਿੰਨ ਮੰਜ਼ਲੀ। ਅੱਗੇ ਸਭ ਦੁਕਾਨਾਂ ਦੁਕਾਨਾਂ ਨੂੰ ਉਹਨਾਂ ਦਾ ਬੜਾ ਬ- ਬਚਾਅ ਆ, ਬਾਕੀ ਅੱਗ ਬੁਝਾ ਰਿਹਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ? ਇਕੱਠ ਕਾਫੀ ਹੋਇਆ ਹੋਇਆ, ਤੁਸੀਂ ਵੀ ਭਜਾ ਰਹੇ ਸੀਗੇ।
ਅ, ਅੱਗ ਮਤਲਬ ਬੁਝਾ ਰਿਹਾ, ਮਤਲਬ ਅ, ਪੂਰਾ ਅ, ਮਤਲਬ ਅੱਗ ਉੱਪਰ ਜ਼ਿਆਦਾ ਲੱਗੀ ਹੈ ਤੇ ਅੱਗ ਲਾਗੇ ਸਾਗੇ ਬਿਲਕੁਲ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਕੋਈ ਕਾਰਨ ਪਤਾ ਲੱਗਿਆ ਹੋਵੇ ਅੱਗ ਕਿੱਦਾਂ ਲੱਗੀ?
ਇਹ ਬਿਜਲੀ ਸਰਕਟ ਦੇ
ਇਹ ਬਿਜਲੀ ਬਿਜਲੀ ਦਾ ਸ਼ਾਰਟ ਬਿਜਲੀ ਦਾ ਸ਼ਾਰਟ ਲੱਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਹੁਣੀ ਫੋਨ ਗਿਆ ਦੋ ਮਿੰਟ ਪਹਿਲਾਂ ਸਰ।
ਅੱਛਾ ਜੀ।
ਹਾਂ, ਇਹ ਤਿੰਨ ਵਜੇ।
ਇਹ ਕਿੰਨੇ ਮੰਜ਼ਿਲਾ ਇਮਾਰਤ ਹੈ? ਇਹ ਕੋਈ ਸ਼ੌਪ ਸ਼ੂਪ ਆ ਉੱਪਰ?
ਆ ਸੌ ਵਜੇ।
ਹੂੰ ਕਿੰਨੀਆਂ ਗੱਡੀਆਂ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ?
ਦੁਕਾਨਾਂ ਦੁਕਾਨਾਂ ਅ, ਦੋ ਗੱਡੀਆਂ ਸਨ, ਦੋ ਗੱਡੀਆਂ ਪਹੁੰਚ ਗਈਆਂ ਮੌਕੇ ਤੇ।
ਅੱਗ ਬੁਝਾਉਣ ਦਾ ਯਤਨ ਜਾਰੀ?
ਆ, ਹਾਂਜੀ ਹਾਂਜੀ, ਤੇ ਸਾਨੂੰ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਆਇਆ, ਮਿੰਟੋ ਮਿੰਟ ਪਹੁੰਚ ਗਿਆ। ਹਾਂਜੀ।
ਜੀ।
ਆ ਜਾਓ ਉਰੇ ਆ ਜਾਓ।
ਹਾਂਜੀ ਸਰ, ਕਿੱਥੇ ਲੱਗੀ ਅੱਗ ਜੀ? ਕਿੰਨੀਆਂ ਦੁਕਾਨਾਂ ਨੂੰ ਲੱਗੀ ਹੈ?
ਬਾਈ ਵੱਜ ਕੇ ਦੋ ਮਿੰਟ ਤੇ ਸਾਨੂੰ ਇਤਲਾਹ ਆਈ ਸੀ, ਯਾਨੀ ਕਿ ਦਸ ਵੱਜ ਕੇ ਦੋ ਮਿੰਟ ਤੇ ਇਤਲਾਹ ਆਈ ਆ ਬਈ ਅਹ, ਦੁਗਰੀ ਰੋਡ ਚੌਂਕੀ ਦੇ ਸਾਹਮਣੇ ਦੁਕਾਨਾਂ 'ਚ ਅੱਗ ਲੱਗੀ ਆ। ਅਸੀਂ ਫੌਰੀ ਤੌਰ ਤੇ ਮਿਲ ਕੇ ਗਿੱਲ ਰੋਡ ਫਾਇਰ ਸਟੇਸ਼ਨ ਦੀ ਗੱਡੀ ਟਰਨ ਆਊਟ ਕੀਤੀ ਆ। ਉਸ ਤੋਂ ਬਾਅਦ ਅੱਗ ਜ਼ਿਆਦਾ ਹੋਣ ਕਰਕੇ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ ਆ। ਤੇ
ਸਰ, ਕਾਹਦਾ ਕੰਮ ਸੀਗਾ ਇਹਦੇ ਤੇ?
ਸਪੇਅਰ ਪਾਰਟ ਦਾ ਦੱਸ ਰਿਹਾ ਜੀ। ਤਿੰਨ ਗੋ- ਗੋਦਾਮ ਹੈ, first floor, second floor, third floor.
ਕਿੰਨੀਆਂ ਗੱਡੀਆਂ ਲੱਗ ਗਈਆਂ?
ਗੱਡੀਆਂ ਤਿੰਨ ਲਿਆ ਕੇ ਅਹ, ਲਾਈਆਂ ਜੀ ਅਜੇ ਤਾਂ ਗੱਡੀਆਂ ਗੱਡੀਆਂ ਬਾਈ ਰਿਫਲ ਹੋ ਕੇ ਆਣਗੇ ਵਾਰ-ਵਾਰ ਜਾ ਕੇ। ਉਸ ਤੋਂ ਬਾਅਦ ਦੇਖਦੇ ਆ ਉੱਪਰ ਜਾ ਕੇ। ਫਸਟ ਫਲੋਰ ਜਿਹੜੀ ਕਲੀਅਰ ਹੋ ਗਈ ਹੈ, ਸੈਕੰਡ ਫਲੋਰ ਤੇ ਲੱਗ ਰਹੇ ਆ।
ਕੰਟਰੋਲ ਚ ਅੱਗ?
ਕੰਟਰੋਲ ਤੇ ਨਹੀਂ ਹਜੇ ਹੈਗੀ, ਥਰਡ ਫਲੋਰ ਤੇ ਵੀ ਅੱਗ ਹੈਗੀ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਤੇ ਅਜੇ ਕਹਿੰਦੇ ਦੁਕਾਨ ਬੰਦ ਹੀ ਸੀ, ਬਾਕੀ ਜਾਨੀ ਨੁਕਸਾਨ।
ਕਿੰਨੇ ਵਜੇ ਅੱਗ ਲੱਗੀ ਤੇ ਕਿੰਨੇ ਵਜੇ ਪਹੁੰਚ ਗਏ ਤੁਸੀਂ?
ਅੱਗ ਜਿਹੜੀ ਲੱਗਣ ਦੀ ਸੂਚਨਾ ਮਿਲੀ ਸਾਨੂੰ ਦਸ ਵੱਜ ਕੇ ਦੋ ਮਿੰਟ ਤੇ ਮਿਲੀ ਆ, ਤੇ ਅਸੀਂ ਫੌਰੀ ਤੌਰ ਤੇ ਮੇਰੇ ਕੋਲ ਪੰਜ ਮਿੰਟ ਲੱਗੇ ਹੋਣੇ, ਗਿੱਲ ਰੋਡ ਤੋਂ ਫਾਇਰ ਟੈਂਡਰ ਕਢਾਇਆ ਸੀ, ਪੰਜ ਮਿੰਟ ਦਾ ਹੀ ਰਸਤਾ ਹੋਣਾ, ਉਸ ਤੋਂ ਬਾਅਦ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ।
ਵੈਸੇ ਕੰਟਰੋਲ ਆਈ ਅੱਗ ਤੇ?
ਨਹੀਂ, ਥਰਡ ਫਲੋਰ ਇਹ ਹੈਗਾ ਜੀ।